ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ। ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ, ਘੱਟ ਤੋਂ ਘੱਟ ਹੁਣ ਤਾਂ ਮਦਦ ਤੇ ਆ ਜਾਓ। ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਆ। ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਦੇਖੋ ਕਿੰਨੇ ਦਿਨ ਹੋ ਗਏ। ਐਡੀ ਨਲਾਇਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ। ਹੁਣ ਸੈਸ਼ਨ ਬੁਲਾ ਲਿਆ, ਸੈਸ਼ਨ ਤੇ ਕੀ ਕੀਤਾ ਉਹਨਾਂ ਨੇ? ਟਿਚਰਾਂ ਕੀਤੀ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆ ਨੀਵਾਂ ਦਿਖਾਉਣ ਵਾਸਤੇ ਟਿਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ ਹੁੰਦੇ ਆ, ਵਿਹਲੇ ਟਾਈਮ। ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾ ਜਾਓ ਮੁੱਖ ਮੰਤਰੀ ਜੀ, ਹਲੇ ਵੀ ਤੁਹਾਨੂੰ 92 ਸੀਟਾਂ ਪੰਜਾਬ ਦੇ ਆਹੀ ਲੋਕਾਂ ਨੇ ਬਣਾਇਆ ਹੈ। ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ, ਥੋੜੀ ਮੋਟੀ ਸੇਵਾ ਕਰ ਜਾਓ, ਨਹੀਂ ਤਾਂ ਇਹ ਜਿਹਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ, ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਨਗੇ।
ਇਹਨਾਂ ਨੂੰ ਹੁੰਦਾ ਯਾਰ।
ਕੇਂਦਰੀ ਮੰਤਰੀ ਬੀਐਲ ਵਰਮਾ ਨੇ ਆਪਣਾ ਜੂਟਰ ਲੈ ਲਿਆ ਵਾ ਕੱਲ, ਕਹਿੰਦੇ ਵੀ 1600 crore.
Thank you.